ਸਤਿ ਸ਼੍ਰੀ ਅਕਾਲ ਜੀ, ਚੈਨਲ IPN ਦੇਖਦੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਮੈਂ ਮਨਜੀਤ ਕਟਾਰੀਆ। ਤੇ ਅਸੀਂ Raipur Madaan ਅੱਜ ਟੂਰ ਕੱਢਿਆ ਹੋਇਆ ਤੇ ਸੋਚਿਆ ਕਿ ਤੁਹਾਨੂੰ ਵੀ ਅਸੀਂ ਦਰਸ਼ਨ ਕਰਾਉਂਦੇ ਜਾਂਦੇ ਹਾਂ। ਉਹ ਰਸਤੇ ਦੇ ਵਿੱਚ ਜਿਹੜਾ ਬਹੁਤ ਵਧੀਆ ਇੱਕ ਵਿਊ ਆਇਆ ਸੀ, ਉਹਦੇ ਵੀ ਤੁਹਾਨੂੰ ਦਰਸ਼ਨ ਅਸੀਂ ਨਾਲ ਦੀ ਨਾਲ ਕਰਾਵਾਂਗੇ। ਔਰ ਕੈਮਰਾਮੈਨ ਨੂੰ ਕਹੂੰਗਾ ਮੈਂ ਕਿ ਜਿੰਨਾ ਵੀ ਜ਼ੂਮ ਹੋ ਸਕੇ ਅਸੀਂ ਥੱਲੇ ਜਾ ਕੇ ਵੀ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਕਰਾਉਂਦੇ ਜਾਵਾਂਗੇ। ਨਾਲ ਨਾਲ ਤੁਸੀਂ ਦੇਖੀ ਜਾਇਓ ਕਿਸ ਤਰ੍ਹਾਂ ਦਾ ਵਿਊ ਆ। ਬਹੁਤ ਵਧੀਆ ਮਜ਼ੇਦਾਰ ਜਗ੍ਹਾ ਆ। ਤੇ ਬਾਕੀ ਤੁਸੀਂ ਦੇਖੋ ਜਗ੍ਹਾ, ਗੱਲਾਂ ਬਾਤਾਂ ਘੱਟ ਕਰਾਂਗੇ, ਵਿਊ ਜ਼ਿਆਦਾ ਦੇਖਾਂਗੇ। ਤੇ ਜਿਹੜਾ ਵਿਊ ਆ ਤੁਸੀਂ ਦੇਖ ਸਕਦੇ ਆ, ਇੱਥੇ ਆ ਕੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਆ। ਪਾਣੀ ਦੀਆਂ ਆਵਾਜ਼ਾਂ ਜਿਹੜੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਜਿਹੜੀਆਂ ਸੁਣਨ ਨੂੰ ਮਿਲਣਗੀਆਂ, ਪਾਣੀ ਦੀਆਂ ਆਵਾਜ਼ਾਂ। ਇੱਥੇ ਲੋਕ ਆ।
ਮੈਂ ਸਾਹਮਣੇ ਦੇਖੋ।